ਪਿਆਰੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ, ਜਿਹਦੇ ਵਿੱਚ ਬਾਬਾ ਜੀ ਨੇ ਜਨਮ ਤੋਂ ਲੈ ਕੇ 100 ਸਾਲ ਦੀ ਉਮਰ ਤੱਕ ਦਾ ਹਾਲ ਦੱਸਿਆ ਹੈ ਕਿ ਕਿਵੇਂ ਇਨਸਾਨ ਨੇ ਉਮਰ ਗੁਜ਼ਾਰੀ ਹੈ, ਚੰਗਾ ਕੀਤਾ, ਮਾੜਾ ਕੀਤਾ, ਕੀ ਖੱਟਿਆ, ਕੀ ਕਮਾਇਆ। ਤੇ ਆਓ ਇਸ ਤੋਂ ਅੱਗੇ ਜੋ ਸੱਚੀਆਂ ਗੱਲਾਂ ਦੱਸ ਰਿਹਾ ਬਾਬਾ, ਜਿਵੇਂ ਇਨਸਾਨ ਕਰਦਾ ਰਿਹਾ, ਜਿਵੇਂ ਉਹਦੀ ਮੌਤ ਹੁੰਦੀ ਹੈ, ਸਾਰਾ ਕੁਝ ਆਓ ਸੁਣੀਏ। ਸੱਚੀ ਗੱਲ ਮੈਂ ਆਖ ਸੁਣਾਵਦਾ ਹਾਂ, ਸੁਣੋ ਲਾ ਕੇ ਜਰਾ ਖਿਆਲ ਭਾਈ। ਕੋਈ ਜੀਵਿਆ ਜੱਗ ਤੇ ਬਰਸ ਚਾਰੇ, ਕੋਈ ਜੀਵਿਆ ਸੈਂਕੜੇ ਸਾਲ ਭਾਈ। ਕੋਈ ਹੋਏ ਕੇ ਬਿਰਧ ਸਫੈਦ ਮਰਿਆ, ਕੋਈ ਲੈ ਗਿਆ ਕਾਲੜੇ ਵਾਲ ਭਾਈ। ਕੋਈ 70 ਸਾਲ ਦਾ ਹੋਏ ਤੁਰਿਆ, ਕੋਈ ਗਰਭ ਅੰਦਰ ਦਿੱਤਾ ਗਾਲ ਭਾਈ। ਕਿਸੇ ਪੁਰਸ਼ ਨੂੰ 60ਵੇਂ ਸਾਲ ਅੰਦਰ ਦੇਖੋ ਲੈ ਗਿਆ ਪੁਰਖ ਅਕਾਲ ਭਾਈ। ਕੋਈ ਪੁਰਸ਼ 50ਵੇਂ ਸਾਲ ਅੰਦਰ ਛੱਡ ਤੁਰ ਗਿਆ ਸੈਂਕੜੇ ਮਾਲ ਭਾਈ। ਕਿਸੇ ਪੁਰਸ਼ ਨੂੰ 40ਵੇਂ ਸਾਲ ਅੰਦਰ ਕੀਤਾ ਅਜ਼ਲ ਦੀ ਛੁਰੀ ਹਲਾਲ ਭਾਈ। ਹੋ ਕਿਸੇ ਪੁਰਸ਼ ਨੂੰ 25ਵੇਂ ਸਾਲ ਅੰਦਰ, ਕਿਸੇ ਪੁਰਸ਼ ਨੂੰ 25ਵੇਂ ਸਾਲ ਅੰਦਰ ਸਿਰ ਆ ਗਿਆ ਅਜ਼ਲ ਭੁਚਾਲ ਭਾਈ। ਕਿਸੇ ਪੁਰਸ਼ ਉੱਤੇ 21 ਸਾਲ ਅੰਦਰ ਪਾਇਆ ਆਣ ਤਕਦੀਰ ਨੇ ਜਾਲ ਭਾਈ। ਕੋਈ ਪੁਰਸ਼ ਤਾਊਨ ਦੇ ਨਾਲ ਮਰਿਆ, ਕਿਸੇ ਪੁਰਸ਼ ਨੂੰ ਮਾਰ ਗਈ ਡਾਲ ਭਾਈ। ਅੱਗੇ ਹੁੰਦੀਆਂ ਸਨ ਜੋ ਬਹੁਤ ਉਮਰਾਂ, ਪੜ੍ਹੋ ਅਗਲਿਆਂ ਜੁਗਾਂ ਦਾ ਹਾਲ ਭਾਈ। ਕਲਯੁਗ ਸੈਂਕੜੇ ਸਾਲ ਦੀ ਉਮਰ ਕਹਿੰਦੇ, ਇਹੋ ਵੇਦ ਕੁਰਾਨ ਦੀ ਚਾਲ ਭਾਈ। ਤਾਂ ਮੈਂ ਸੈਂਕੜੇ ਸਾਲ ਦਾ ਖਿਆਲ ਕੀਤਾ, ਆਇਆ ਵਿੱਚ ਗਰੀਬ ਦੇ ਖਿਆਲ ਭਾਈ। ਹੋ ਦਇਆ ਸਿੰਘ ਅਖੀਰ ਨੂੰ ਗੱਲ ਮੁੱਕੀ, ਦਇਆ ਸਿੰਘ ਅਖੀਰ ਨੂੰ ਗੱਲ ਮੁੱਕੀ, ਸਭ ਨੂੰ ਖਾ ਗਿਆ ਚੰਦਰਾ ਕਾਲ ਭਾਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤੀ ਹੋਸ਼ ਨਾ ਕਦੀ ਪਿਆਰਿਆ ਓਏ। ਝੂਠੀ ਖੇਲ ਦੇ ਵਿੱਚ ਗਰਕਾਬ ਹੋ ਕੇ, ਜੂਏ ਜਨਮ ਜਵਾਰੀਆ ਹਾਰਿਆ ਓਏ।
ਕੀਤੀ ਬੰਦਗੀ ਨਹੀਂ ਪਰਮਾਤਮਾ ਦੀ, ਐਵੇਂ ਸੋਏ ਕੇ ਵਕਤ ਗੁਜ਼ਾਰਿਆ ਓਏ। ਰਿਹਾ ਵਿੱਚ ਜਹਾਨ ਦੇ ਜ਼ੁਲਮ ਕਰਦਾ, ਜ਼ਾਲਮ ਰੂਪ ਜਲਾਦ ਦਾ ਧਾਰਿਆ ਓਏ। ਫੇਰੀ ਗਲ ਤੇ ਛੁਰੀ ਬੇਦਰਦ ਹੋ ਕੇ, ਪਕੜ ਜੀਵ ਗਰੀਬ ਨੂੰ ਮਾਰਿਆ ਓਏ। ਰਿਹੋਂ ਜੱਗ ਤੇ ਵਣਜ ਵਪਾਰ ਕਰਦਾ, ਕੀ ਕੁਝ ਖੱਟਿਆ ਦੱਸ ਵਣਜਾਰਿਆ ਓਏ। ਸਾਰੀ ਉਮਰ ਤੈਂ ਬੀਜਿਆ ਖੇਤ ਜੱਟਾ, ਨਹੀਂ ਸ਼ਾਹ ਦਾ ਮਾਮਲਾ ਤਾਰਿਆ ਓਏ। ਹੋ ਤੂੰ ਤਾਂ ਯਾਦ ਨਾ ਗਾਫਲਾ ਮੌਤ ਰੱਖੀ ਓ, ਤੂੰ ਤਾਂ ਯਾਦ ਨਾ ਗਾਫਲਾ ਮੌਤ ਰੱਖੀ, ਫਿਰਦਾ ਜੱਗ ਤੇ ਰਿਹਾ ਹੰਕਾਰਿਆ ਓਏ। ਵਾਜਾ ਵੱਜਦਾ ਕਿਤੇ ਪਿਆ ਸੁਣੀਂਦਾ ਸੀ, ਸਿਰ ਵੱਜਿਆ ਮੌਤ ਨਗਾਰਿਆ ਓਏ। ਕਾਫੀ ਮਿਹਨਤਾਂ ਨਾਲ ਉਸਾਰਿਆ ਸੀ, ਆਖਰ ਢਹਿ ਗਿਆ ਮਰਦ ਮਨਾਰਿਆ ਓਏ। ਰਿਹਾ ਚਮਕਦਾ ਚਮਕਦਾ ਰਾਤ ਸਾਰੀ, ਆਖਰ ਆ ਗਿਆ ਮੌਤ ਕਿਨਾਰਿਆ ਓਏ। ਮੰਜ਼ਲ ਅੰਤ ਨੂੰ ਖੁੱਟ ਗਈ ਜ਼ਿੰਦਗੀ ਦੀ, ਆਖਰ ਆ ਗਿਆ ਮੌਤ ਕਿਨਾਰਿਆ ਓਏ। ਆਖਰ ਬਾਜ ਨੇ ਮਾਰ ਫਨਾ ਕੀਤਾ, ਬਹੁਤ ਉੱਡਿਆ ਪੰਖ ਖਿਲਾਰਿਆ ਓਏ। ਹੋ ਤੂੰ ਤੇ ਖੜ੍ਹਾ ਸੀ ਆਸਰੇ ਜ਼ਿੰਦਗੀ ਦੇ, ਆਖਰ ਢਹਿ ਗਿਆ ਜਿਸਮ ਚੁਬਾਰਿਆ ਓਏ। ਆਇਓਂ ਸੱਚ ਦੇ ਕੌਲ ਇਕਰਾਰ ਕਰਕੇ, ਗੱਲ ਵਿਸਰੀ ਰਾਮ ਵਿਸਾਰਿਆ ਓਏ। ਸਾਰੀ ਉਮਰ ਬਦਨਾਮੀਆਂ ਵਿੱਚ ਖੋਈ, ਕੀਤਾ ਕਰਮ ਨਾ ਨੇਕ ਨਿਕਾਰਿਆ ਓਏ। ਦਇਆ ਸਿੰਘ ਵਿਸਾਰਿਆ ਰੱਬ ਨੂੰ ਤੈਂ, ਤੈਨੂੰ ਰੱਬ ਨਾ ਕਦੀ ਵਿਸਾਰਿਆ ਓਏ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕਾਹਨੂੰ ਬੰਦਿਆ ਜੱਗ ਤੇ ਆਉਣਾ ਸੀ। ਜੇਕਰ ਦਮਾਂ ਦੇ ਨਾਲ ਨਾ ਜਾਪ ਕੀਤਾ, ਕਾਹਨੂੰ ਆਦਮੀ ਨਾਮ ਰਖਾਉਣਾ ਸੀ। ਜੇਕਰ ਇੱਕ ਪਰਮਾਤਮਾ ਜਾਣਿਆ ਈ, ਕਾਹਨੂੰ ਬੁੱਤਾਂ ਨੂੰ ਸੀਸ ਨਿਵਾਉਣਾ ਸੀ। ਕਾਹਨੂੰ ਰਿਹਾ ਜਹਾਨ ਤੇ ਇਲਮ ਪੜ੍ਹਦਾ, ਜੇਕਰ ਚਿੱਤ ਨੂੰ ਨਹੀਂ ਸਮਝਾਉਣਾ ਸੀ। ਹੋ ਜਾਨੀ ਯਾਰ ਜਹਾਨ ਤੇ ਹੈਨ ਝੂਠੇ, ਜਾਣੀ ਯਾਰ ਜਹਾਨ ਤੇ ਹੈਨ ਝੂਠੇ, ਸੱਚੇ ਰੱਬ ਨਾਲ ਨਿਹੁੜਾ ਲਾਉਣਾ ਸੀ। ਤੈਨੂੰ ਕਾਸ ਨੂੰ ਰੱਬ ਨੇ ਰਿਜ਼ਕ ਦਿੱਤਾ, ਜੇਕਰ ਖੈਰ ਨਹੀਂ ਕਿਸੇ ਨੂੰ ਪਾਉਣਾ ਸੀ। ਅੰਦਰ ਨਹੀਂ ਜੇ ਨਾਮ ਦਾ ਰੰਗ ਚੜ੍ਹਿਆ, ਕਾਹਨੂੰ ਫੱਕਰਾ ਭੇਖ ਰੰਗਾਉਣਾ ਸੀ। ਜੇਕਰ ਅੰਦਰੋਂ ਹਿਰਦਾ ਮਲੀਨ ਹੋਇਆ, ਜਾ ਜਾ ਕਾਸ ਨੂੰ ਤੀਰਥੀਂ ਨਹਾਉਣਾ ਸੀ। ਜੇਕਰ ਏਕ ਹੀ ਬ੍ਰਹਮ ਨਾ ਜਾਣਿਆ ਏ, ਬ੍ਰਹਮ ਅਸਮੀ ਨਹੀਂ ਫਰਮਾਉਣਾ ਸੀ। ਹਿਰਦੇ ਵਿੱਚ ਜੇਕਰਾਂ ਨਾ ਰਾਮ ਰਮਿਆ, ਹਿਰਦੇ ਵਿੱਚ ਨਾ ਜੇਕਰਾਂ ਰਾਮ ਰਮਿਆ, ਕਾਹਨੂੰ ਜਗਤ ਨੂੰ ਡਿੰਬ ਦਿਖਾਉਣਾ ਸੀ। ਕਾਹਨੂੰ ਪੂਜਿਆ ਦੇਵੀਆਂ ਦੇਵਤਿਆਂ ਨੂੰ, ਜੇਕਰ ਪਾਰ ਨਹੀਂ ਕਿਸੇ ਲੰਘਾਉਣਾ ਸੀ। ਕਾਹਨੂੰ ਹੱਥ ਦੇ ਵਿੱਚ ਬੰਦੂਕ ਪਕੜੀ, ਪਹਿਰੇ ਖੜ੍ਹਾ ਹੋ ਕੇ ਜੇਕਰ ਸੌਣਾ ਸੀ। ਜੇਕਰ ਨਹੀਂ ਸੀ ਅੱਖ ਨਾਲ ਸ਼ਿਸ਼ਤ ਬੱਧੀ, ਕਾਹਨੂੰ ਗਾਫਲਾ ਤੀਰ ਚਲਾਉਣਾ ਸੀ। ਜੇਕਰ ਚਿੱਤ ਨੂੰ ਕਦੇ ਨਾ ਸ਼ਾਂਤ ਆਈ, ਕਾਹਨੂੰ ਗਾਫਲਾ ਸੰਤ ਕਹਾਉਣਾ ਸੀ। ਕਾਹਨੂੰ ਯਾਰ ਦਿਲਦਾਰ ਬਣਾ ਛੱਡੇ, ਜੇਕਰ ਕਿਸੇ ਨਹੀਂ ਦਰਦ ਵੰਡਾਉਣਾ ਸੀ। ਨਿਹੁੜਾ ਕਾਸ ਨੂੰ ਯਾਰ ਦੇ ਨਾਲ ਲਾਇਆ, ਜੇ ਨਹੀਂ ਸਾਬਤੀ ਨਾਲ ਨਿਭਾਉਣਾ ਸੀ। ਜ਼ਾਲਮ ਕਾਸ ਨੂੰ ਪਾਪ ਤੇ ਜ਼ੁਲਮ ਕੀਤੇ, ਜੇਕਰ ਅੰਤ ਨੂੰ ਆਪ ਪਛਤਾਉਣਾ ਸੀ। ਕਿਉਂ ਨਾ ਜੀਵੰਦੇ ਮਨ ਨੂੰ ਖਾਕ ਕੀਤਾ, ਜੇਕਰ ਖਾਕ ਦੇ ਵਿੱਚ ਸਮਾਉਣਾ ਸੀ। ਹੋ ਕਾਹਨੂੰ ਗਾਫਲਾ ਮਹਿਲ ਮਹੱਲ ਪਾਏ, ਜੇਕਰ ਜੱਗ ਦੇ ਵਿੱਚ ਪਰਾਹੁਣਾ ਸੀ। ਖੱਟ ਖੱਟ ਕਾਸ ਨੂੰ ਮਰ ਗਿਆ ਦਇਆ ਸਿੰਘਾ, ਜੇਕਰ ਅੰਤ ਨੂੰ ਕੱਫਣ ਥਿਆਉਣਾ ਸੀ। ਖੱਟ ਖੱਟ ਕਾਸ ਨੂੰ ਮਰ ਗਿਆ ਦਇਆ ਸਿੰਘਾ, ਜੇਕਰ ਅੰਤ ਨੂੰ ਕੱਫਣ ਥਿਆਉਣਾ ਸੀ।